ਆਓ ਹੈਂ ਗੋਪਾਲ, ਇੱਥੇ ਆ ਮਾੜਾ ਜਿਹਾ। ਫੇਸਬੁੱਕ ਖੋਲ ਕੇ ਮੇਰਾ ਆਓ ਖੋਲਿਓ ਜਰਾ ਪੇਜ। ਇੱਥੇ ਆਪਾਂ ਇੱਥੇ ਖੜੀਏ, ਨੇੜੇ ਆ ਜਾਓ, ਨੇੜੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨੂੰ ਥੱਲੇ ਕਰ ਲਓ ਵੀ ਵੋਲਿਊਮ ਆਉਂਦਾ ਰਵੇ, ਪਰ ਚੈੱਕ ਰਵੇ ਨਾਲ ਨਾਲ। ਥੱਲੇ ਕਰ ਦੋਸਤੋ, ਮਗਰ ਆ ਜਾਓ ਨਾ, ਇੱਥੇ ਆ ਜਾਓ, ਆਵਾਜ਼ ਘਟਾ ਲਓ ਥੋੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਅੱਜ ਲੁਧਿਆਣਾ ਹਲਕਾ ਪੱਛਮੀ ਚ ਅਧੀਨ, ਜੋ ਕਿ ਸਮਾਰਟ ਸਿਟੀ ਲੁਧਿਆਣਾ ਦਾ ਪ੍ਰਮੁੱਖ ਹਲਕਾ ਹੈ, ਉੱਥੇ ਖੜੇ ਹਾਂ ਦੋਸਤੋ, ਔਰ ਬੜੇ ਛੋਟੇ ਜਿਹੇ ਅਤੇ ਇੰਪੋਰਟੈਂਟ ਮਸਲੇ ਲਈ, ਮੁੱਦੇ ਲਈ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਦੋਸਤੋ, ਗੋਪਾਲ ਤੁਸੀਂ ਇੱਧਰ ਧਿਆਨ ਦਿਓ ਪਲੀਜ਼। ਦੋਸਤੋ, ਪਿਛਲੇ ਦਿਨੀ ਸਾਡੇ ਵੱਲੋਂ ਜੋ ਅਹਿਮ ਪਾਰਕ ਨੇ ਲੁਧਿਆਣੇ ਦੇ ਸਮਾਰਟ ਸਿਟੀ ਲੁਧਿਆਣਾ ਅਧੀਨ, ਜਿਵੇਂ ਲਈਅਰ ਵੈਲੀ ਹੈ, ਮਾਡਲ ਟਾਊਨ ਡਾਕਟਰ ਨੰਦਾ ਪਾਰਕ ਹੈ, ਸ਼ਹਿਰ 'ਚ ਕਈ ਜਿਹੜੇ ਮੇਨ ਪ੍ਰਮੁੱਖ ਪਾਰਕ ਨੇ, ਮਹੱਲਿਆਂ ਵਾਲੇ ਨਹੀਂ, ਜਿਹੜੇ ਕਿ ਸਰਕਾਰ ਵੱਲੋਂ, ਕਾਰਪੋਰੇਸ਼ਨ ਵੱਲੋਂ ਕਿਸੇ ਸਕੀਮ ਤਹਿਤ ਬਣਾਏ ਗਏ। ਪਿੱਛੇ ਅਸੀਂ ਮੰਗ ਰੱਖੀ ਸੀ ਦੋਸਤੋ ਕਿ ਉਹਨਾਂ ਸਾਰੇ ਪਾਰਕਾਂ ਵਿੱਚ ਵਾਸ਼ਰੂਮਸ ਹੋਣੇ, ਖਾਸ ਕਰਕੇ ਲਈਅਰ ਵੈਲੀ ਦੇ ਲੋਕ ਉਹਨਾਂ ਦਿਨਾਂ 'ਚ ਬਹੁਤ ਕੰਪਲੇਂਟ ਕਰ ਰਹੇ ਸੀ। ਮੈਂ ਇਸ ਹਲਕੇ ਨੂੰ ਸੇਵਾ ਕਰਦਾ, ਇਸ ਹਲਕੇ ਲਈ ਇਹ ਸੋਚ ਰੱਖਦਾ ਕਿ ਇਸ ਹਲਕੇ ਨੂੰ, ਜਿਹਨੂੰ ਸਮਾਰਟ ਸਿਟੀ ਨਾਂ ਤੇ ਕਰੋੜਾਂ ਰੁਪਈਆ ਪਿਛਲੀ ਕਾਂਗਰਸ ਸਰਕਾਰ ਵੇਲੇ ਖਰਚਿਆ ਗਿਆ ਅਤੇ ਦੋ ਰੁਪਈਏ ਲਾਉਣ ਦੇ ਬਦਲੇ ਦਸ ਰੁਪਈਏ ਲਾ ਕੇ ਐਕਸਟੈਂਡਡ ਬਿਊਟੀਫਿਕੇਸ਼ਨ ਕੀਤੀ ਗਈ, ਉਹ ਤੇ ਵਾਸ਼ਰੂਮਾਂ ਦੀ ਦੋਸਤੋ ਕਮੀ ਅੱਜ ਤੱਕ। ਚਲੋ ਮੁੱਦੇ ਤੇ ਆਉਂਦੇ ਆ, ਜਿਹਦੇ ਸੰਬੰਧੀ ਕਾਰਪੋਰੇਸ਼ਨ ਵੱਲੋਂ ਮੈਨੂੰ ਚਿੱਠੀ ਕੱਢੀ ਗਈ ਕਿ ਵਾਸ਼ਰੂਮ ਹੈਗੇ ਨੇ, ਪਰ ਬੇਨਤੀ ਅਸੀਂ ਕਰਦੇ ਹਾਂ ਜੇ ਉਹ ਸਹੀ ਚੱਲਦੇ ਨੇ ਤਾਂ ਸਾਡੀਆਂ ਧੀਆਂ ਭੈਣਾਂ, ਬਜ਼ੁਰਗ, ਬੱਚੇ, ਮਾਵਾਂ, ਦੋਸਤ, ਮਿੱਤਰ, ਵੀਰ, ਫਿਰ ਉਹਨਾਂ ਨੂੰ ਮੁਸ਼ਕਿਲ ਕਿਉਂ ਆਉਂਦੀ ਦੋਸਤੋ। ਅੱਜ ਉਸੇ ਮੁੱਦੇ ਨਾਲ ਰਿਲੇਟਡ ਜੋ ਪਿਛਲੇ ਦਿਨੀ ਅਸਥਾਨਕ ਅਸੀਂ ਸਰਾਭਾ ਨਗਰ ਚੌਂਕ ਹੀਰੋ ਬੇਕਰੀ ਜਿੱਥੇ ਖੜੇ ਆ, ਹੀਰੋ ਬੇਕਰੀ ਚੌਂਕ ਦੇ ਵਿੱਚ ਇਹਨਾਂ ਦੇ ਕੋਈ ਕਾਉਂਸਲਰ ਨੇ ਪਿੱਛੇ ਹਲਕਾ ਪੱਛਮੀ ਚ ਨੇ, ਵਾਰਡ ਨੰਬਰ ਪਤਾ ਨਹੀਂ ਕਿਹੜੇ ਕਾਉਂਸਲਰ ਸੀਗੇ, ਉਹਨਾਂ ਨੇ ਬੜਾ ਜ਼ੋਰ ਲਾਇਆ ਕਿ ਹੀਰੋ ਬੇਕਰੀ ਚੌਂਕ ਦਾ ਨਾਂ ਬਦਲ ਕੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਰੱਖਿਆ ਜਾਵੇ। ਅਸੀਂ ਉਸ ਗੱਲ ਨੂੰ ਚੰਗਾ ਕਹਿੰਦੇ ਹਾਂ। ਉਹ ਸੁਣੋ, ਸਾਹਿਬ ਦਾ ਫੋਨ ਆ, ਪੁੱਛੋ। ਉਸ ਗੱਲ ਨੂੰ ਚੰਗਾ ਕਹਿੰਦੇ ਆ, ਪਰ ਮੈਂ ਉਹ ਕਾਉਂਸਲਰ ਸਾਹਿਬ ਨੂੰ ਉਹਨਾਂ ਦੇ ਜ਼ਰੀਏ ਮੇਨ ਤਾਂ ਇਸ ਜ਼ਿਲ੍ਹੇ ਦੀ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਐਮਐਲਏ ਜੋ ਕਿ ਮਾਨਯੋਗ ਮੰਤਰੀ ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਸ ਚੌਂਕ ਦਾ ਨਾਮ ਏਦਾਂ ਕਿਸੇ ਅੱਛੇ ਧਾਰਮਿਕ ਨਾਂ ਤੇ ਤੇ ਕਿਸੇ ਗੁਰੂ ਸਾਹਿਬਾਨ ਤੇ ਰੱਖਣਾ, ਪਰ ਉਸ ਚੌਂਕ ਦੀ ਜਿਹੜੀ ਸਫਾਈ ਹੈ ਉਹਨੂੰ ਵੀ ਨਿਸ਼ਚਿਤ ਰੂਪ ਦੇ ਵਿੱਚ ਜ਼ਰੂਰ ਲਾਗੂ ਕਰਨ। ਇਸ ਚੌਂਕ ਦੇ ਆਲੇ ਦੁਆਲੇ ਜਿਹੜਾ ਬ੍ਰਿਜ ਬਣਿਆ, ਆ ਬ੍ਰਿਜ ਦਿਖਾਇਓ ਜੀ ਉੱਪਰ, ਫਲਾਈਓਵਰ ਸੌਰੀ, ਇਸ ਬਸ ਠੀਕ ਹੈ ਆਜੋ। ਇਸ ਫਲਾਈਓਵਰ ਦੇ ਨੀਚੇ ਜਿਹੜੇ ਪਿਲਰਸ ਨੇ, ਬਹੁਤ ਜਿੱਥੇ ਕਿ ਪਲਾਂਟੇਸ਼ਨ ਵੀ ਐਕਸ ਐਮਐਲਏ ਜਿਨ੍ਹਾਂ ਦੀ ਡੈਥ ਹੋ ਗਈ ਗੋਗੀ ਜੀ ਵੱਲੋਂ ਕੀਤੀ ਗਈ ਸੀ, ਅਕਸਰ ਦੇਖਣ ਨੂੰ ਆ ਰਿਹਾ ਕਿ ਉਹਨਾਂ ਪਿਲਰਾਂ ਦੇ ਨਾਲ ਲੋਕ ਵਾਸ਼ਰੂਮਸ ਜਾ ਰਹੇ ਨੇ, ਯੂਰਨ ਪਾਸ ਕਰ ਰਹੇ ਨੇ, ਉਹਨਾਂ ਪਿਲਰਾਂ ਨੂੰ ਇਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ। ਤੇ ਮੈਂ ਸਮਾਰਟ ਸਿਟੀ ਦੇ ਨਾਂ ਤੇ ਕਰੋੜਾਂ ਰੁਪਏ ਜਿਨ੍ਹਾਂ ਨੇ ਖਰਚ ਕਰਤੇ ਤੇ ਕਰੋੜਾਂ ਜਿਹੜੇ ਇਹਨੂੰ ਮੇਨਟੇਨ ਕਰਨ ਲਈ ਮੌਜੂਦਾ ਸਰਕਾਰ, ਐਮਐਲਏ, ਮੰਤਰੀ ਜੀ ਔਰ ਉਹਨਾਂ ਦੇ ਜਿਹੜੇ ਉਹਨਾਂ ਦੀ ਜਿਹੜੀ ਟੀਮ ਹੈ ਉਹ ਲਾ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਸਾਫ ਸਫਾਈ ਦਾ ਵੀ ਧਿਆਨ ਜ਼ਰੂਰ ਰੱਖਿਓ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਤਾਂ ਬਹੁਤ ਅੱਛੀ ਗੱਲ ਕੀਤੀ, ਐਪਰੀਸ਼ੀਏਟ ਹੈ, ਲੇਕਿਨ ਇੱਥੇ ਸਫਾਈ ਦਾ ਜ਼ਰੂਰ ਧਿਆਨ ਰੱਖਿਓ। ਪਾਰਕਾਂ 'ਚ ਵੀ ਵਾਸ਼ਰੂਮਾਂ ਦੀ ਬੜੀ ਦਿੱਕਤ ਹੈ। ਸੋ ਅੱਜ ਦਾ ਜਿਹੜਾ ਮੁੱਦਾ ਉਹ ਇਹ ਹੈ, ਸਮਾਰਟ ਸਿਟੀ ਨੂੰ ਸਮਾਰਟ ਸਿਟੀ ਬਣਾਉਣ ਲਈ ਇਸ ਸਰਕਾਰ ਨੂੰ ਅਪੀਲ ਹੈ ਕਿ ਇਹਨੂੰ ਭਾਈ ਚੰਗੀ ਤਰ੍ਹਾਂ ਖੂਬਸੂਰਤੀ ਨਾਲ ਮੇਨਟੇਨ ਕੀਤਾ ਜਾਵੇ। ਔਰ ਜੇ ਇਹ ਚੌਂਕ ਦਾ ਨਾਮ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖਣਾ, ਤਾਂ ਫਿਰ ਇਹਦੇ ਥੱਲੇ ਪਿਲਰਾਂ ਤੇ ਜਿਹੜੇ ਲੋਕ ਵਾਸ਼ਰੂਮਸ ਜਾ ਰਹੇ ਨੇ, ਯੂਰਨ ਜਾ ਰਹੇ ਨੇ, ਉਹਦੀ ਵਿਸ਼ੇਸ਼ ਤੌਰ ਤੇ ਰੋਕਥਾਮ ਕਰਨੀ ਤੇ ਵਿਸ਼ੇਸ਼ ਤੌਰ ਤੇ ਰੋਕਥਾਮ ਨੂੰ ਯਕੀਨਨ ਬਣਾਉਣਾ ਵੀ ਸਰਕਾਰ ਦਾ ਕੰਮ ਹੈ ਦੋਸਤੋ, ਨਹੀਂ ਤਾਂ ਫਿਰ ਇਹ ਵੀ ਬਹੁਤ ਵੱਡੀ ਨਲਾਇਕੀ ਮੰਨੀ ਜਾਏਗੀ। ਸੋ ਬਹੁਤ ਬਹੁਤ ਧੰਨਵਾਦ। ਇਸ ਮੁੱਦੇ ਤੇ ਜਲਦੀ ਦੁਬਾਰਾ ਗੱਲ ਕਰਾਂਗੇ। ਮੇਰੇ ਨਾਲ ਸਾਡੇ ਸੀਨੀਅਰ ਮਾਨਵਜੋਤ ਸਿੰਘ ਜੀ, ਸੀਨੀਅਰ ਜਗਪ੍ਰੀਤ ਸਿੰਘ ਜੀ, ਸੀਨੀਅਰ ਸਾਡੇ ਬਹੁਤ ਗੁਰਬਚਨ ਜੀ। ਅਸੀਂ ਅੱਜ ਇਹ ਮਨ ਬਣਾਇਆ ਕਿ ਇੱਥੇ ਜਿਹੜੇ ਪਿੱਲਰ ਤੇ ਲੋਕ ਵਾਸ਼ਰੂਮਸ ਜਾ ਰਹੇ ਨੇ, ਉਹਨਾਂ ਦੀ ਰੋਕਥਾਮ ਲਈ ਵੀ ਇੱਥੇ ਯੂਰਿਨਰੀ ਟਾਇਲਟਸ ਇੱਥੇ ਚੌਂਕ ਦੇ ਵਿੱਚ, ਪ੍ਰਮੁੱਖ ਮਾਰਕੀਟਾਂ ਦੇ ਵਿੱਚ, ਪ੍ਰਮੁੱਖ ਪਾਰਕਾਂ ਦੇ ਵਿੱਚ ਅਤੇ ਪ੍ਰਮੁੱਖ ਏਰੀਆਜ਼ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਤੇ ਮੌਕੇ ਦੀ ਸਰਕਾਰ ਵੱਲੋਂ ਬਣਾਏ ਜਾਣ। ਅੱਜ ਦੀ ਵੀਡੀਓ ਦਾ ਮੁੱਦਾ ਇਹ ਆ ਕਿ ਅਸੀਂ ਜੇ ਸਫਾਈ ਚਾਹੁੰਦੇ ਆ ਤੇ ਪਬਲਿਕ ਲਈ ਇਹ ਟਾਇਲਟਸ ਨੇ ਜਿਹੜੀਆਂ, ਉਹਨਾਂ ਨੂੰ ਯਕੀਨਨ ਇਹਨਾਂ ਪ੍ਰਮੁੱਖ ਥਾਵਾਂ ਤੇ ਜ਼ਰੂਰ ਬਣਾਇਆ ਜਾਵੇ। ਸੋ ਬਹੁਤ ਬਹੁਤ ਧੰਨਵਾਦ। ਮੌਕੇ ਦੀ ਗਵਰਨਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਇਸ ਮੁੱਦੇ ਨੂੰ ਸੀਰੀਅਸ ਲੈਣ। ਕਰੋੜਾਂ ਰੁਪਏ ਇਸ਼ਤਿਹਾਰਬਾਜ਼ੀ ਤੇ ਖਰਚ ਰਹੇ ਨੇ। ਹੁਣ ਇਹਨਾਂ ਦੇ ਕਾਉਂਸਲਰਸ ਵੀ ਉਸੇ ਪਾਸੇ ਲੱਗ ਗਏ, ਇਹਨਾਂ ਦੇ ਐਮਐਲਏਜ਼ ਵੀ, ਪਰ ਇਹ ਆਮ ਜਨਤਾ ਲਈ ਪਬਲਿਕ ਸਹੂਲਤਾਂ ਨੇ, ਇਹਨਾਂ ਵੱਲ ਧਿਆਨ ਦੇਣ। ਬਹੁਤ ਬਹੁਤ ਧੰਨਵਾਦ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦਿਖਾਓ ਜੀ ਇੱਕ ਮਿੰਟ।